ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਦਿਖਾ ਰਹੇ ਹਾਂ ਪਿੰਡ ਰੜੇਵਾਲੇ ਮੀਂਹ ਬਹੁਤ, ਰਾਤ 2 ਵਜੇ ਦਾ ਲੱਗਿਆ ਹੋਇਆ, 2:30 ਵਜੇ ਦਾ ਰੜਕਾਂ ਕੱਢਤੀਆਂ ਜੀ ਮੀਂਹ ਨੇ, ਬਹੁਤ ਜ਼ਿਆਦਾ ਆਇਆ। ਵੱਟ ਵੁੱਟ ਖਾਲੇ ਖੂਲੇ ਸਾਰੇ ਇੱਕ ਮਿੱਕ ਹੀ ਕਰ ਰੱਖੇ ਆ। ਤੇ ਆਹ ਵਾਹਣ ਦਾ ਉਰਲੇ ਤੇ ਪਰਲੇ ਦਾ ਫੁੱਟ ਦਾ ਫਰਕ ਹੈ ਲਗਭਗ ਜੀ, ਤੇ ਇੱਕੋ ਜਿਹਾ ਕਰਤਾ। ਆਹ ਉਰਲੇ ਕਿੱਲੇ ਤਾਂ ਇੰਨਾ ਪਾਣੀ ਆ, ਵੱਟਾਂ ਵੁੱਟਾਂ ਸਾਰੀਆਂ ਗਾਇਬ ਹੀ ਕਰਤੀਆਂ। ਪਰਲੇ 'ਚ ਵੀ ਮਾੜੀਆਂ ਮਾੜੀਆਂ ਹੀ ਦੀਂਹਦੀਆਂ ਕਿੱਲਿਆਂ 'ਚ। ਇਹ 4 5 4 ਕਿੱਲਿਆਂ ਦਾ ਟੋਟਾ ਤੇ ਸਾਰਾ ਇੱਕ ਮਿੱਕ ਕਰ ਰੱਖਿਆ। ਬਹੁਤ ਮੀਂਹ ਆਇਆ, ਹਜੇ ਤਾਈਂ ਵੀ ਪਈ ਜਾਂਦਾ ਫੁੱਲ ਫੁੱਲ ਨਹੀਂ, ਥੋੜ੍ਹਾ ਥੋੜ੍ਹਾ ਪਈ ਜਾਂਦਾ, ਝੜੀ ਲੱਗੀ ਪਈ ਹੈ ਲਗਭਗ। ਮੌਸਮ ਵੀ ਬਹੁਤ ਵਧੀਆ ਬਣਿਆ ਹੋਇਆ, ਠੰਡ ਹੋ ਗਈ। ਉਧਰ ਤੁਹਾਨੂੰ ਸਾਹਮਣੇ ਦੀਂਹਦਾ ਹੋਵੇ ਕੀ ਪਤਾ, ਦੂਰ ਥੋੜ੍ਹੀ ਜਿਹੀ ਜ਼ੂਮ ਕਰਕੇ ਦਿਖਾਉਂਦੇ ਆ। ਇਹ ਵੀ ਇੱਕ ਮਿੱਕ ਹੀ ਕਰ ਰੱਖਿਆ ਕੰਮ। ਬਹੁਤ ਮੀਂਹ, ਵਾਹਿਗੁਰੂ। ਹੁਣ 2 ਘੰਟੇ ਖੜ੍ਹ ਜਾ, ਪਸ਼ੂਆਂ ਨੂੰ ਪੱਠੇ ਪੁੱਠੇ ਖਾ ਲੈਣ ਦੇ ਵਾਹਿਗੁਰੂ, ਤੇ ਫੇਰ ਆਪਦਾ ਡੰਡਾ ਸੋਟਾ ਲੈ ਕੇ ਤਾਂ ਚੱਲ ਪਈ ਮੇਰਾ ਵਾਹਿਗੁਰੂ। ਬਾਕੀ ਦਾਤੇ ਦੇ ਰੰਗ ਹੈ ਜੀ। ਆ ਤੁਹਾਨੂੰ ਖੇਤ ਕਿੰਨੀ ਦਿਖਾਉਣਾ ਜ਼ੂਮ ਕਰਕੇ, ਦੀਂਹਦਾ ਹੋਵੇ ਕੀ ਪਤਾ। ਵੇਖੋ, ਬਾਹਲੇ ਨਜ਼ਾਰੇ ਬੰਨ੍ਹ ਤੇ ਪੂਰੇ ਮੀਂਹ ਨੇ ਸਾਰਾ ਹੀ ਇੱਕ ਮਿੱਕ ਹੀ ਕਰ ਰੱਖਿਆ ਸਿਸਟਮ। ਬਹੁਤ ਜ਼ਿਆਦਾ ਹੈ ਮੀਂਹ ਜੀ। ਤੇ ਕਮੈਂਟ ਕਰਕੇ ਤੁਸੀਂ ਦੱਸਿਓ ਕਿ ਕਿੱਥੇ ਕਿੱਥੇ ਅੱਜ ਮੀਂਹ ਪਿਆ ਰਿਹਾ, ਪਿਆ ਹੈਗਾ, ਕਿੱਥੇ ਕਿੱਥੇ ਜ਼ਿਆਦੇ ਹੈ। ਆਹ ਵੇਖੋ ਜਵਾਰ, ਕਹਿੰਦੇ ਤੁਹਾਨੂੰ ਦਿਖਾਉਣਾ। ਵੇਖੋ ਪਾਣੀ, ਇੰਨਾ ਪਾਣੀ ਹੈ, ਬਹੁਤ ਜ਼ਿਆਦਾ ਮੀਂਹ ਆਇਆ। ਤੇ ਤੁਸੀਂ ਹੁਣ ਕਮੈਂਟ ਕਰਕੇ ਦੱਸਣਾ ਜੀ ਕਿੱਥੇ ਕਿੱਥੇ। ਆਹ ਖੇਤ ਜਿਹੜੀ ਹੁਣ ਜਮਾਂ ਜਵਾਰ ਆ ਗਈ ਹੈ ਆਪਣੀ ਆ, ਤੇ ਟਾਹਲੀ ਖੇਤ ਹਾਂਜੀ। ਤੇ ਹੁਣ ਇਹ ਵੀ ਦੱਸਿਓ ਹੋਰ ਆਉਣਾ ਚਾਹੀਦਾ, ਫਾਇਦੇ ਦਾ ਹੈ ਕਿ ਇਹ ਸਿੱਧੀ ਕਣੀ ਦਾ ਪੈਂਦਾ ਭਗਵਾਨ ਤਾਂ ਫਾਇਦੇ ਦਾ ਹੀ ਹੈ ਜੀ। ਤੇ ਕਮੈਂਟ ਕਰਕੇ ਦੱਸਿਓ ਕਿੱਥੇ ਕਿੱਥੇ ਅੱਜ ਪਈ ਜਾਂਦਾ ਮੀਂਹ, ਕਿੱਥੇ ਨਹੀਂ, ਕਿੱਥੇ ਫੁੱਲ ਹੈ। ਚੈਨਲ ਨੂੰ ਕਰੋ ਸਬਸਕ੍ਰਾਈਬ ਜੀ, ਫੋਲੋ ਕਰੋ, ਸ਼ੇਅਰ ਲਾਈਕ ਕਰਿਓ। ਵੀਡੀਓ ਜ਼ਰੂਰ ਦੱਸਣੀ ਹੈ ਤੁਸੀਂ ਕਿਵੇਂ ਲੱਗੀ ਜੀ। ਸ਼ੇਅਰ ਕਰਿਓ, ਲਾਈਕ ਕਰਿਓ, ਸਪੋਰਟ ਕਰੋ ਭਰਾ ਦੀ, ਮਿਹਨਤ ਹੀ ਗੱਲ ਹੈ ਜੀ। ਸਾਰੀ ਵੀਡੀਓ ਦੇਖਿਓ ਤਾਂ ਵਧੀਆ ਲੱਗੀ ਤਾਂ ਕਮੈਂਟ ਜ਼ਰੂਰ ਦੱਸਣਾ ਹੈ। ਆਹ ਤੁਹਾਨੂੰ ਪਿੰਡ ਦਿਖਾਈ ਜਾਂਦਾ ਇੱਧਰੋਂ, ਇੱਧਰ ਗੁਰੂ ਘਰ, ਗੁਰੂਆਂ ਦਾ ਘਰ, ਗੁਰੂ ਘਰ। ਠੀਕ ਹੈ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਦਾ ਧੰਨਵਾਦ। Share, like, comment, channel subscribe, follow ਸਾਰਾ ਕੁਝ ਕਰਿਓ ਜੀ, ਸਪੋਰਟ ਕਰੋ। ਫੇਰ ਸਾਰਿਆਂ ਦਾ ਧੰਨਵਾਦ ਜੀ।